ਹਾਂਜੀ ਦੋਸਤੋ, ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਰਾਜਵੀਰ ਕੌਰ Grewal ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ ਸਵਾਗਤ ਕਰਦੀ ਹਾਂ। ਸੋ ਅੱਜ ਇਸ ਵੀਡੀਓ ਦੇ ਵਿੱਚ ਮੈਂ ਤੁਹਾਡੇ ਲਈ ਇੱਕ ਬਹੁਤ ਹੀ ਸੋਹਣਾ ਇੱਕ ਆਰਟੀਕਲ ਲੈ ਕੇ ਆਈ ਹੋਈ ਹਾਂ। ਸੋ ਬਹੁਤ ਹੀ ਸੋਹਣਾ ਇੱਕ ਸੂਟ ਆਪਾਂ ਹੋਰ ਨਵਾਂ ਰੈਡੀ ਕੀਤਾ ਹੈਗਾ। ਸੋ ਇਹਦਾ ਸਟੱਫ ਆ ਜਿਹੜਾ ਦੂਸਰੇ ਸੂਟਾਂ ਨਾਲੋਂ ਥੋੜ੍ਹਾ ਜਿਹਾ ਡਿਫਰੈਂਟ ਹੈ। ਮੋਸਟਲੀ ਜਿਹੜੇ ਆਪਾਂ ਸੂਟ ਤੇ ਐਮਬ੍ਰੋਇਡਰੀ ਕੀਤੀ ਸੀ ਉਹ ਕਾਟਨ ਦੇ ਸੀਗੇ, ਬਟ ਇਹ ਜਿਹੜਾ ਸੂਟ ਹੈ ਜੋਰਜੱਟ ਦਾ ਸੂਟ ਹੈਗਾ। ਦੇਖੋ ਤੁਸੀਂ, ਤੇ ਬੜਾ ਪਿਆਰਾ ਜਿਹਾ ਕਲਰ ਹੈ, ਬੇਬੀ ਪਿੰਕ ਜਾਂ ਆਪਾਂ ਮੋਸਟਲੀ ਇੰਗਲਿਸ਼ ਕਲਰ ਵੀ ਬੋਲ ਸਕਦੇ ਹੈਗੇ। ਸੋ ਇਹਦੇ ਤੇ ਆਪਾਂ ਬਹੁਤ ਹੀ ਸੋਹਣੀ ਜਿਹੜੀ ਐਮਬ੍ਰੋਇਡਰੀ ਕੀਤੀ ਹੋਈ ਹੈਗੀ, ਤੁਸੀਂ ਦੇਖ ਹੀ ਰਹੇ ਹੋ। ਸੋ ਆਹ ਹੋ ਗਿਆ ਜੀ ਇਹਦੇ ਘੇਰੇ ਤੇ ਵਰਕ, ਘੇਰੇ ਤੋਂ ਜਿਹੜਾ ਚਾਕਾਂ ਤੱਕ ਜਾ ਰਹੀ ਹੈ ਉੱਪਰ ਬਹੁਤ ਸੋਹਣੀ ਵੇਲ ਲਾਈਕ ਆਪਾਂ ਬੋਲ ਸਕਦੇ ਹਾਂਗੇ। ਸੋ ਇੱਕ ਇਹ ਵਾਲੀ ਰਹੀ ਹੈ ਤੇ ਇੱਕ ਵੇਲ ਆ ਜਿਹੜੀ ਇਹ ਵਾਲੀ ਰਹੀ ਹੈਗੀ, ਛੋਟੇ ਛੋਟੇ ਫਲਾਵਰਸ ਵੀ ਉੱਪਰ। ਸੋ ਇਹਨੂੰ ਤੁਸੀਂ ਆਪਣੀ ਮਰਜ਼ੀ ਦੇ ਅਕੋਰਡਿੰਗ ਜਿਹੜਾ ਕਸਟਮਾਈਜ਼ ਕਰਵਾ ਸਕਦੇ ਹੋਗੇ। So if I talk about colour which are used in it, so colour ਦੇਖੋ ਕਿਹੜੇ ਕਿਹੜੇ ਯੂਜ਼ ਹੋ ਰਹੇ ਹੈਗੇ। ਸੋ ਦੇਖੋ, ਇਸ ਮਹਿੰਦੀਆ ਕਲਰ ਯੂਜ਼ ਹੋ ਰਿਹਾ ਹੈ, ਗ੍ਰੀਨ ਕਲਰ ਯੂਜ਼ ਹੋ ਰਿਹਾ ਹੈ, ਬੇਬੀ ਪਿੰਕ ਯੂਜ਼ ਹੋ ਰਿਹਾ ਹੈ, then dark pink use ਹੋ ਰਿਹਾ, then black colour use ਹੋ ਰਿਹਾ। ਸੋ ਇਹ ਕਲਰ ਕੰਬੀਨੇਸ਼ਨਸ ਹੈਗੇ। ਸੋ ਤੁਸੀਂ ਸਫਾਈ ਦੇਖੋ ਸੂਟ ਦੀ, ਕਿੰਨੀ ਸਫਾਈ ਨਾਲ ਜਿਹੜਾ ਵਰਕ ਕੀਤਾ ਹੋਇਆਗਾ, ਕਿਤੋਂ ਕੋਈ ਸੂਟ ਛਿੱਜਿਆ ਨਹੀਂਗਾ। ਬੇਸਿਕਲੀ ਕਹਿ ਦਿੰਦੇ ਵੀ ਜੋਰਜੱਟ ਦਾ ਸਟੱਫ ਆ ਥੋੜ੍ਹਾ ਜਿਹਾ ਜਿਹੜਾ ਮਤਲਬ ਹਲਕਾ ਹੁੰਦਾ ਹਨਾ, ਤਾਂ ਬਟ ਇਹਦਾ ਸਟੱਫ ਇੰਨਾ ਜ਼ਿਆਦਾ ਵਧੀਆ, ਕਿਤੋਂ ਕੋਈ ਸੂਟ ਛਿੱਜਿਆ ਨਹੀਂ, ਕੋਈ ਕੰਪਲੇਂਟ ਨਹੀਂ। ਤੇ ਤੁਸੀਂ ਸੂਟ ਦੇਖੋ, ਮੈਂ ਮੜਿਆ ਪਿਆ ਹੈ ਕਢਾਈ ਨਾਲ, ਤੁਹਾਨੂੰ ਕਲੋਜ਼ਲੀ ਦਿਖਾਉਣੀ ਹੈ। ਸੋ ਦੇਖੋ, ਬਿਲਕੁਲ ਵੀ ਨਹੀਂ ਸੂਟ ਛਿੱਜਿਆ ਤੇ ਇੰਨਾ ਸੋਹਣਾ ਰਿਜ਼ਲਟ ਮਿਲਿਆ ਨਾ। ਬੜੀਆਂ ਸੋਹਣੀਆਂ ਖੰਭ ਬਣੇ ਹੋਏ ਆ, then ਪੱਤੀਆਂ ਜਿਹੀਆਂ ਜਾ ਰਹੀਆਂ ਛੋਟੀਆਂ ਛੋਟੀਆਂ, ਉੱਪਰ ਫਲਾਵਰਸ ਜਾ ਰਹੇ ਹੈਗੇ, ਦੇਖੋ ਤੁਸੀਂ। ਸੋ ਸੇਮ ਹੀ ਇੱਧਰ ਹੈ। ਸੋ ਇਹ ਤੁਸੀਂ ਆਪਣੀ ਮਰਜ਼ੀ ਦੇ ਅਕੋਰਡਿੰਗ ਜਿਹੜਾ ਕਸਟਮਾਈਜ਼ ਕਰਵਾ ਸਕਦੇ ਹੋਗੇ। ਸੋ ਇਹ ਹੋ ਗਈ ਇਹਦੇ ਪੂਰੀ ਘੇਰੇ ਦੀ ਲੁੱਕ। ਦੇਖੋ, ਬਹੁਤ ਹੀ ਜਿਹੜੀ ਸੋਹਣੀ ਐਮਬ੍ਰੋਇਡਰੀ ਹੋਈ ਹੈ, ਬਹੁਤ ਹੀ ਪਿਆਰਾ ਜਿਹਾ ਕਲਰ ਹੈਗਾ। ਸੋ ਇਹ ਆਪਾਂ ਨੂੰ ਕਿਸੇ ਹੋਰ ਪਿੰਡ ਤੋਂ ਸੂਟ ਆਰਡਰ ਆਇਆ ਸੀਗਾ, ਸੋ ਆਪਾਂ ਨੂੰ ਰੈਡੀ ਕਰਕੇ ਦਿੱਤਾ। ਹਾਂਜੀ, ਸੋ ਇਹ ਸੂਟ ਆ ਰੈਡੀ ਕੀਤਾ। ਸੋ ਇਹਦੇ ਨਾਲ ਹੀ ਇਹ ਹੋ ਗਿਆ ਇਹਦੇ ਘੇਰੇ ਤੇ ਵਰਕ, then ਇਹਦੇ ਨਾਲ ਹੀ ਹੈਗਾ ਜੀ ਇਹਦੀ ਬਾਜ਼ੂ ਤੇ ਵਰਕ। ਸੋ ਮੈਂ ਤੁਹਾਨੂੰ ਦਿਖਾਉਣੀ ਆ ਇਹਦੀ ਬਾਜ਼ੂ ਵਾਲਾ ਵਰਕ। ਹਾਂਜੀ, ਸੋ ਜਿਹੜਾ ਆਹ ਛੋਟੇ ਛੋਟੇ ਫਲਾਵਰਸ ਹੈ, ਇਹ ਹੋ ਗਏ ਇਹਦੀ ਬਾਜ਼ੂ ਤੇ। ਤੁਸੀਂ ਇਹਨੂੰ ਬਾਟਮ ਤੇ ਵੀ ਐਡਜਸਟ ਕਰ ਸਕਦੇ ਹੋਗੇ। ਸੋ ਸੇਮ ਕਲਰ ਕੰਬੀਨੇਸ਼ਨ ਇਹ 'ਚ ਯੂਜ਼ ਹੋ ਰਿਹਾ, ਮਹਿੰਦੀਆ ਕਲਰ ਹੋ ਰਿਹਾ, green, baby pink, dark pink, then black. So ਇਹ ਹੋ ਗਈ ਇਹਦੀ ਫਸਟ ਬਾਜ਼ੂ, then ਇਹ ਹੋ ਗਈ ਇਹਦੀ ਸੈਕੰਡ ਬਾਜ਼ੂ। ਸੋ ਮੈਨੂੰ ਇਹ ਸੂਟ ਇੰਨਾ ਕੁ ਜ਼ਿਆਦਾ ਵਧੀਆ ਲੱਗਿਆ ਨਾ, ਬਾਕੀ ਇਹਦਾ ਕਲਰ ਬਹੁਤ ਅੱਛਾ ਹੈਗਾ, ਲਾਈਟ ਜਿਹਾ ਕਲਰ ਹੈ, ਜਿਹੜੇ ਆਪਾਂ ਗਰਮੀ 'ਚ ਮੋਸਟਲੀ ਆਪਾਂ ਨੂੰ ਅੱਛੇ ਲੱਗਦੇ ਆ। ਤੇ ਬਾਕੀ ਸਫਾਈ ਦੇਖੋ ਕੰਮ ਦੀ, ਕਿੰਨਾ ਵਧੀਆ ਤਰੀਕੇ ਨਾਲ ਕੰਮ ਹੋਇਆ। ਸੂਟ ਇਹਦਾ ਮੜਿਆ ਪਿਆ ਹੈਗਾ।
ਦੇਖੋ ਤੁਸੀਂ। ਸੋ ਇਹ ਹੋ ਗਈ ਇਹਦੀ ਬਾਜ਼ੂ। ਤੁਸੀਂ ਬਾਟਮ ਤੇ ਵੀ ਵਰਕ ਕਰਵਾ ਸਕਦੇ ਹੋਗੇ, ਬਟ ਉਹਨਾਂ ਦੀ ਡਿਮਾਂਡ ਸੀ ਕਸਟਮਰ ਦੀ ਵੀ ਉਹਨਾਂ ਨੂੰ ਜਿਹੜਾ ਵਰਕ ਹੈ ਸਿਰਫ ਇਹਦੀ ਬਾਜ਼ੂ ਤੇ ਚਾਹੀਦਾ ਸੀਗਾ, then ਇਹਦੇ ਨਾਲ ਹੀ ਇਹਦੀ ਘੇਰੇ ਤੇ। ਉਹਨਾਂ ਨੇ ਬਾਟਮ ਤੇ ਜਿਹੜਾ ਵਰਕ ਆ ਉਹ ਨਹੀਂ ਕਰਵਾਉਣਾ ਸੀਗਾ। ਸੋ ਇਹ ਅਲੱਗ-ਅਲੱਗ ਚੋਇਸ ਹੁੰਦੀ ਹੈ, ਮਤਲਬ ਇਹ ਪਰਸਨ ਟੂ ਪਰਸਨ ਡਿਪੈਂਡ ਕਰਦਾ ਵੀ ਤੁਸੀਂ ਕਿਵੇਂ ਹੈ ਨਾ, ਕਿਸੇ ਨੂੰ ਕੋਈ ਚੀਜ਼ ਅੱਛੀ ਲੱਗਦੀ, ਕਿਸੇ ਨੂੰ ਕਿੱਦਾਂ। ਸੋ ਇੱਦਾਂ ਦੇ ਸੋਹਣੇ ਸੋਹਣੇ ਸੂਟ ਤੁਸੀਂ ਸਾਡੇ ਤੋਂ ਕਢਵਾ ਸਕਦੇ ਹੋਗੇ ਐਟ ਅ ਰੀਜ਼ਨੇਬਲ ਪ੍ਰਾਈਸ 'ਤੇ। ਸਟੱਫ ਤੁਹਾਡਾ ਵੀ ਹੋ ਸਕਦਾ, ਅਸੀਂ ਖੁਦ ਵੀ ਲੈ ਕੇ ਜਿਹੜਾ ਵਰਕ ਕਰ ਦਿੰਦੇ ਹੈਗੇ। ਸੋ ਜਲਦੀ ਜਲਦੀ ਸਾਡਾ ਜਿਹੜਾ ਇੰਸਟਾਗ੍ਰਾਮ ਪੇਜ ਉਹਨੂੰ ਫੋਲੋ ਕਰੋ ਅਤੇ ਨਵੀਆਂ ਨਵੀਆਂ ਜਿਹੜੀਆਂ ਸੂਟਾਂ ਦੀਆਂ ਅਪਡੇਟਸ ਤਾਂ ਤੁਹਾਡੇ ਲਈ ਲੈ ਕੇ ਆਉਂਦੇ ਰਹੀਏ ਅਤੇ ਸੋਹਣੇ ਸੋਹਣੇ ਜਿਹੜੇ ਤੁਸੀਂ ਸੂਟਾਂ 'ਤੇ ਵਰਕ ਕਰਵਾ। ਅਤੇ ਮਿਲਦੇ ਹਾਂ ਇੱਕ ਹੋਰ ਨੈਕਸਟ ਵੀਡੀਓ ਦੇ ਵਿੱਚ ਇੱਕ ਹੋਰ ਨਵੇਂ ਜਿਹੇ ਸੂਟ ਦੇ ਨਾਲ। ਸੋ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਤੁਸੀਂ ਜਿਹੜਾ ਮੈਂ ਆਪਣਾ ਕੰਟੈਕਟ ਸ਼ੇਅਰ ਕਰ ਰਹੀ ਹਾਂ, then ਇਸ ਤੋਂ ਇਲਾਵਾ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਜਿਹੜਾ ਡਰੋਪ ਕਰ ਸਕਦੇ ਹੋ ਅਤੇ ਜ਼ਰੂਰ ਦੱਸਿਓ ਕਮੈਂਟ ਕਰਕੇ ਵੀ ਤੁਹਾਨੂੰ ਇਹ ਸੂਟ ਕਿਵੇਂ ਦਾ ਲੱਗਿਆ। ਇਹਦਾ ਪ੍ਰਾਈਸ ਵੀ ਬਹੁਤ ਜੈਨੂਅਨ, ਤੁਸੀਂ ਮੈਨੂੰ ਪਰਸਨਲੀ ਮੈਸੇਜ ਕਰਕੇ ਵੀ ਪੁੱਛ ਸਕਦੇ ਹੋ। ਸੋ ਥੋਕ ਦੇ ਰੇਟ 'ਤੇ ਵੀ ਤੁਸੀਂ ਸਾਡੇ ਤੋਂ ਜਿਹੜੇ ਸੂਟ ਕਢਵਾ ਸਕਦੇ ਹੋਗੇ। ਸੋ ਹੁਣ ਸਾਨੂੰ ਨੌ ਸੂਟਾਂ ਦਾ ਜਿਹੜਾ ਔਡਰ ਆਇਆ, ਸਟਾਕ ਆਇਆ, ਸਿਰਫ ਮਤਲਬ ਨੌ ਸੂਟ ਕਲੈਕਟਿਵਲੀ ਕਲੈਕਟਿਵਲੀ ਕਿਸੇ ਜਿਹੜੇ ਮਤਲਬ ਬੁਟੀਕ ਵਾਲੇ ਭੈਣ ਨੇ ਭੇਜੇ ਆ। ਸੋ ਡੇਲੀ ਆਪਾਂ ਵਨ ਬਾਏ ਵਨ ਜਾਂ ਦੋ ਦੋ ਸੂਟਾਂ ਦੀ ਜਿਹੜੀ ਵੀਡੀਓਜ਼ ਤੁਹਾਡੇ ਸਾਹਮਣੇ ਅਪਲੋਡ ਕਰਾਂਗੇ। ਸੋ ਉਹ ਸੂਟ ਆ ਜਿਹੜੇ ਆਪਾਂ ਨੂੰ ਮੋਹਾਲੀ ਸਾਈਡ ਤੋਂ ਕਿਸੇ ਬੁਟੀਕ ਵਾਲੀ ਦੀਦੀ ਨੇ ਐਮਬ੍ਰੋਇਡਰੀ ਕਰਨੀ ਦਿੱਤੀ ਹੈਗੀ ਅਤੇ ਬਟ ਉਹ ਟੋਟਲ ਨੌ ਸੂਟ ਹੈ। ਸੋ ਉਹਦੀ ਵੀਡੀਓਜ਼ ਵੀ ਬਹੁਤ ਜਲਦੀ ਜਿਹੜੇ ਤੁਹਾਡੇ ਲਈ ਲੈ ਕੇ ਆਵਾਂਗੇ। ਸੋ ਨੈਕਸਟ ਵੀਡੀਓ ਦੇ ਵਿੱਚ ਇੱਕ ਹੋਰ ਨਵੇਂ ਜਿਹੇ ਸੂਟ ਨਾਲ ਮਿਲਦੇ ਹਾਂ। ਸੋ ਤਦ ਤੱਕ ਦੇ ਲਈ ਰੱਬ ਰਾਖਾ।